ਆਹੀ ਆਹੀ ਸੇਵਾ ਭਾਵਨਾ ਨਾਲ ਜਿਹੜਾ ਕੰਮ ਇਥੇ ਹੈ ਇਹ ਭਲੇ ਖੇਲ ਜੇ ਤੋਂ ਹੀ ਮਤੁਨੀ ਮਾਝੇ ਦੇ ਹੀ ਆਹੀ ਪੁੱਤ ਮਾਝੇ ਦੇ ਜੰਮੇ ਆ ਤੇ ਇੱਕ ਵਾਰੀ ਦੱਸ ਦਵਾਂਗੇ ਇਹ ਨਾਲੇ ਆਣਨ ਅਸਲੀ ਮਾਝਾ ਹਵਦਾ ਕੀ ਆ ਅਸੀਂ ਅੱਜ ਤਾਂ ਸੇਵਾ ਵੇਖੀ ਨਾ ਅੱਡੀ ਤੇ ਜਦਨ ਅਸਲੀ ਸੇਵਾ ਦੇ ਅਸੀਂ ਆਏ ਨਾ ਹੜਾ ਨੇ ਨੁਕਸਾਨ ਘਟ ਕੀਤਾ ਪੁੱਤ ਜਿਹੜਾ ਅਸੀਂ ਕਰਾਂਗੇ ਨਾ ਚੇਤੇ ਰੱਖਣਗੇ ਤੇ ਜਿੰਨੀਆਂ ਐਨਜੀਓ ਆ ਰੱਬ ਦਾ ਵਾਸਤਾ ਪੰਜਾਬ ਪੁਰੀਆ ਸ਼ਬਦ ਨਹੀਂ ਆਉਂਦਾ ਤੁਸੀਂ ਕਸਿਆਲਾ ਬਣਾ ਦੇ ਲੱਗੇ ਮਦਦ ਦੇ ਨਾਂ ਤੇ ਕੋਈ ਤਰਤੀਬ ਬਣਾਓ ਕੋਈ ਤਰੀਕਾ ਕਰ ਆਪਣਾਓ ਜਿਹੜਾ ਉਹਦਾ ਮੂੰਹ ਚੋਕੇ ਗੱਡੀ ਤੇ ਵੜ ਜਾਂਦਾ ਪਾਣੀ ਦੇ ਵਿੱਚ ਕੋਈ ਤਰਤੀਬ ਹੈ ਸਾਡੀ 1 ਲੱਖ ਚ ਉਹਨੇ ਪਿੰਡ ਨਹੀਂ ਡੁੱਬੇ ਜਿੰਨੇ ਐਨ ਜੀਓ ਬਣਾ ਲੀਆਂ ਹੈ ਉਹ ਐਕਟਰਾਂ ਨੂੰ ਵੀ ਸਾਡੀ ਪੀੜੀ ਭਰਾਓ ਸੇਵਾ ਕਰਨੀ ਕੋਈ ਤਰਤੀਬ ਬਣਾਓ ਹੋਏ ਰੀਲਾਂ ਦੁਆਲੇ ਜਿੰਨਾ ਚਿਰ ਇਹਨਾਂ ਨਾ ਪਾਣੀ ਨਹੀਂ ਚੜਦਾ ਉਹਨਾਂ ਨੂੰ ਸਵਾਦ ਨਹੀਂ ਆਉਂਦਾ ਅੱਜ ਨਾਲਾ ਨਹੀਂ ਖੁੱਲਣਾ ਇੱਥੇ ਟਰਾਲੀ ਰਸਦ ਦੀ ਇੱਕ ਦਾਣਾ ਕਣਕ ਦਾ ਨਹੀਂ ਅੱਗੇ ਜਾਣ ਦੇਣਾ ਇਹਨਾਂ ਪਿੰਡਾਂ ਦੇ ਪਿੰਡਾਂ ਨੇ ਰਜਾਰ ਜਾ ਕੇ ਜਿਹੜਾ ਹਾਲ ਬਣਾ ਤਾ ਨਾ ਮਾੜੇ ਬੰਦੇ ਤੋਂ ਅਸੀਂ ਮਾਫੀ ਮੰਗਦੇ ਭਰਾ ਜਿਹੜਾ ਜਿਹੜਾ ਸੱਚੀ ਨੁਕਸਾਨ ਹੋਇਆ ਸਾਡੇ ਵੱਲੋਂ ਮਾਫੀ ਭਰਾ ਉਹਦੀ ਜਿਹੜਾ ਸੱਚੀ ਜਿਹੜਾ ਫਸਿਆ ਪਿਆ ਪਰ ਤੇਰੇ ਫਸੇ ਹੋਣ ਦਾ ਕਾਰਨ ਹੁਣ ਅਸੀਂ ਨਹੀਂ ਹੋ ਤੇਰਾ ਗਵਾਂਢੀ ਹੋ ਤੁਹਾਡੇ ਨਜਾਇਜ਼ ਬੰਦੇ ਜਿਹੜੇ ਪਿੰਡਾਂ ਦੇ ਵਿੱਚ ਤੁਹਾਡਾ ਸਾਂਭੇ ਨਹੀਂ ਜਾਣਦੇ ਤੇ ਜਿੰਨੇ ਐਨਜੀਓ ਪਾਏ ਵੱਡੀ ਤੇ ਕੋਈ ਨਿੱਕੀ ਜਿੰਨਾ ਚਿਰ ਕੋਈ ਤਰਤੀਬ ਨਹੀਂ ਬਣਦੀ ਇਹਨਾਂ ਹੜਾ ਨੂੰ ਨਹੀਂ ਜਠਾਂਦੀ ਉਹ ਭਰਾਵੋ ਕੀ ਬਣਾਤਾ ਤੁਸੀਂ ਪੰਜਾਬ ਤੇ ਕੀ ਇਹ ਕੰਮ ਨੂੰ ਪੰਜਾਬ ਕਰਵਾਨੇ ਸੱਚਿਆ ਹੈ ਸਾਡੇ ਚ ਡਿਸਪਲਾਈਨ ਹੋਣਾ ਚਾਹੀਦਾ ਹੈ ਜਿਹੜੇ ਕੰਮ ਨੂੰ ਤਰਪਿਆ ਹੈ ਮੰਨਿਆ ਭਰਾ ਤੁਹਾਡੀਆਂ ਵੱਡੀਆਂ ਨੇ ਜੀ ਉਹ ਸਾਰਿਆਂ ਦੀਆਂ ਪਰ ਅਸੀਂ ਇੱਕ ਸੰਘਰਸ਼ੀਲ ਜਥੇ ਬੰਦੀਆਂ ਸਾਡੇ ਗੁਣਾਂ ਆ ਬੇਚੀਆਂ ਬਰਬਾਦ ਨਹੀਂ ਹੋਣੀਆਂ ਸਾਡੇ ਕੋ ਰੀਦਾ ਨਹੀਂ ਬਣਨੀਆਂ ਇੱਥੇ ਆਹ ਬੰਦਿਆਂ ਤਰ੍ਹਾਂ ਆਪਣੇ ਨਮਾਇंदे ਭੇਜੋ ਅਸੀਂ ਇਹ ਸੋਚਦੇ ਵੀ ਸ਼ਾਇਦ 2 ਦਿਨ ਬਾਅਦ ਸਾਨੂੰ ਕਰ ਨਾ ਪਵੇ ਪਰ ਨਹੀਂ ਲੋਕਾਂ ਨੇ ਮਜਬੂਰ ਕੀਤਾ ਆ ਅੱਜ ਹੀ ਹੋਏਗਾ ਇਥੇ ਜਿੱਥੇ ਜਿੰਨੇ ਡੁੱਬਣਾ ਨਹੀਂ ਤੇ ਦਰਿਆ ਜਾ ਕੇ ਡੁੱਬਦੇ ਫਿਰੋ ਪੰਜਾਬ ਤੇ ਹੜਾਂ ਦੀ ਮਾਰ ਤੋਂ ਅੱਜ ਜਾਂ 6 ਮਹੀਨੇ ਬਾਅਦ ਉੱਠ ਖਲੋਊਗਾ ਪਰ ਜਿਹੜਾ ਤੂੰ ਹੀ ਬਣਾ ਦੇ ਲੱਗੇ ਨਾ ਲੋਕਾਂ ਦਾ ਪੰਜਾਬ ਸਦੀਆਂ ਨਹੀਂ ਉੱਠਣਾ ਮੰਗਤੇ ਬਣਾ ਕੇ ਰੱਖਦੇ ਲੱਗੇ ਯਾਰ ਜਿਨ੍ਹਾਂ ਨੂੰ ਜ਼ਰੂਰਤ ਉਹਨਾਂ ਕੋ ਪਹੁੰਚਦੀ ਨਹੀਂ ਉਥੇ ਲੈ ਲੈ ਲੈਣਾ ਖਲੋਤੇ ਕੁੜੀਆਂ ਚੌਂਕਾਂ ਦੇ ਵਿੱਚ ਜਿਦਾ ਸਰਕਾਰੀ ਰਾਸ਼ਨ ਵੰਡਣਿਆ ਜਾਂਦਾ ਦਾ 2-2 ਰੁਪਏ ਵਾਲਾ ਸਾਡੀ ਮਿਹਨਤ ਦੀ ਕਮਾਈ ਐ ਯਾਰ ਜਿਹੜੀ ਇਹ ਟਰਾਲੀਆਂ ਇਹ ਪਾਪ ਲੈ ਆਉਂਦੇ ਤੁਹਾਡੇ ਲਈ ਅਸੀਂ ਪੰਜ ਹਰਾਮੀ ਐ ਇੱਥੇ ਹਰਾਮ ਦੀ ਕਮਾਈ ਐ ਸਾਡੀ ਕੋਈ ਨਾ ਗਿਓ ਆਇਆ ਉਹਦਾ ਤੇ ਸਿਰ ਪਾੜ ਕੇ ਰਹਾਤਾ ਉਹਦਾ ਦਿਮਾਗ ਹੀ ਲਿਆਈ ਨਹੀਂ ਤੂੰ ਰਾਇਆ ਤੁਹਾਡੇ ਕੋਲੇ ਇਥੇ ਉਹ ਮਾਝੇ ਦੀ ਧਰਤੀ ਸੂਰਬੀਰਾਂ ਦੀ ਕੁੜੀਆਂ ਮੰਗਤਿਆਂ ਦੀ ਬਣ ਕੇ ਰਹਿ ਗਈ ਇਥੇ ਕੋਈ ਇਥੋਂ ਰਸਤਾ ਕਹੇ ਨਹੀਂ ਜਾਣੀ ਇਹ ਜਨਾਲੇ ਚ ਜਿਹਨੇ ਜਾਣਾ ਆ ਸਾਡੇ ਉਤੋਂ ਦੀ ਨੰਗ ਕੇ ਚਲ ਜੇ ਜਿਹਨੇ ਟਪੋਣਾ ਜਾ ਕੇ ਖਾਵੇ ਜਾ ਕੇ ਛਤਰ ਪੜਾਵੇ ਜਾ ਕੇ ਸਿਰ ਪਰ ਅਸੀਂ ਇਥੇ ਬੈਠੇ ਹੀ ਇਹਨਾਂ ਨੂੰ ਦੱਸਾਂਗੇ ਹੁਣ ਵੀ ਮਾਝਾ ਹੁੰਦਾ ਕੀ ਹੈ ਬੜੇ ਬਸੇਰੀਆ ਬਣ ਗਿਆ ਰੀਦਾ ਮਾਝਾ ਮਾਝਾ ਅਸੀਂ ਵੀ ਮਾਝੇ ਦੇ ਹਾਂ ਆਈ ਇੱਥੇ ਸ਼ਰਾਈ ਨੂੰ ਤੇਰੇ ਫਿਰ ਤੇ ਪਰ ਆਹ ਲਾਕਾ ਮਾਜਾ ਨਹੀਂ ਰਿਹਾ ਇਹ ਬਾਬੇ ਨਾਨਕ ਦੀ ਧਰਤੀ ਨਹੀਂ ਰਹੀ ਭਰਾ ਹੁਣ ਬਣਾਵਾਗੇ ਹੁਣ ਬਾਬੇ ਨਾਨਕ ਦੀ ਧਰਤੀ ਇਹਨਾਂ ਅਜੇ ਤੱਕ ਸਿੱਖਾਂ ਦੀ ਸੇਵਾ ਵੇਖੀ ਐ ਕੁਝ ਜੜਵਾ ਵੀ ਦੇਖਣਗੇ ਹੁਣ ਹੁਣ ਪੈਰ ਵੀ ਵੇਖਣਗੇ ਹੁੰਦਾ ਕੀ ਐ ਇੱਥੇ ਹੁਣ ਸਾਰੇ ਤੇ ਫੇਰ ਮਸਰਾ ਕੇ ਹਲਣਾ ਨਹੀਂ ਤੇ ਇਥੋਂ ਇੱਕ ਟਰਾਲੀ ਨਾਲ ਇੱਧਰ ਨਾਲ ਇੱਧਰ ਨਾਲ ਅਗਲੇ ਨਾਲ ਪਿਛਲੇ ਸਭ ਇੱਥੇ ਇਕੱਠੇ ਹੁਣ ਜਿਹੜਾ ਪ੍ਰਸ਼ਾਸਨ ਤੋਂ ਲੈ ਕੇ ਕਿਹੜਾ ਸਿੰਗਰ ਜਿਹੜਾ ਰੀਲਾ ਬਣਾਉਂਦੇ ਨੇ ਤੁਰਿਆ ਯਾਰਾ ਖਾਦੋ ਕੀ ਤੁਹਾਡੇ ਵਾਲੀ ਤੇ ਰੀਲਾ ਬਣਾਉਣ ਦਾ ਟਾਈਮ ਹੈ ਵੀਊ ਲੈਣ ਦਾ ਟਾਈਮ ਹੈ ਪ੍ਰਸ਼ਾਸਨ ਦਾ ਕੰਮ ਕੀ ਜਾਂਦਾ ਕਿਹੜੇ ਕੰਮੀ ਤੁਰੇ ਅਸੀਂ ਪੈਂਚੋ ਲੈ ਕੇ 10-10 ਬੰਦੇ ਨਾਲ 4-4 ਕੈਮਰੇ ਚੁੱਕੇ ਨਾਲ ਜੀ ਬਹੁਤ ਸੇਵਾ ਹੁੰਦੀ ਇਹ ਕਿਹੜੀ ਸੇਵਾ ਹੁੰਦੀ ਹੈ ਜਲੂਸ ਕਰਤਾ ਫੜ ਕੇ ਪੰਜਾਬ ਦਾ ਜਿਹੜਾ ਰੋਡ ਬੰਦ ਭਰਾਵੋ ਤੋਂ ਮਾਫੀ ਪਰ ਦੋ ਦਿਨਾਂ ਅਜ ਕੋਈ ਨਹੀਂ ਮਰਦਾ ਜੇ ਉਹਨੇ ਚਾਹਿਆ ਨਾ ਤੇ ਇੱਥੇ ਬੈਠੇ ਮਰ ਜਾਣਾ ਤੇ ਜੇ ਮਾਲਕ ਨੇ ਚਾਹਿਆ ਨਾ ਤੇ ਤੁਸੀਂ ਦੋ ਦਿਨਾਂ ਚ ਮਰਨੇ ਚਾਹਦੇ ਰੱਬ ਦਾ ਵਾਅਦਾ ਦੋ ਦਿਨ ਸਪਲਾਈ ਬੰਦ ਕਰ ਦਿਓ ਹਰ ਚੀਜ਼ ਨਹੀਂ ਬੰਦ ਕਰ ਦਿਓ ਪਾਣੀ ਦੇਣਾ ਹੋਊਗਾ ਤੇ ਅਸੀਂ ਦੇ ਦਾਂਗੇ ਜੇ ਜਿੰਨੇ ਜੋ ਕਿ ਅਸੀਂ ਆਕੇ ਜਿੰਨਾ ਰੋੜੇ ਮਾਰੇ ਉਹਨੂੰ ਵੀ ਪਾਣੀ ਚਾਹੀਦਾ ਭਰਾ ਤੈਨੂੰ ਵੀ ਮਿਲ ਜਾਊਗਾ ਪਰ ਉਸ ਤੋਂ ਬੜਾ ਦਾਣਾ ਨਾ ਇੱਧਰ ਜਾਣਾ ਨਾ ਉੱਧਰ ਜਾਣਾ ਬਾਈ ਛੇ ਦਿਨਾਂ ਲਈ ਸੋਨੇ ਸੋਨੇ